ਜਦੋਂ ਵੀ ਕਦੇ ਤੁਹਾਡੇ ਦਿਮਾਗ ਦੇ ਵਿੱਚ ਡੋਨਲਡ trump ਦੀ ਫੋਟੋ ਬਣਦੀ ਆ, ਤਾਂ ਨਾਲ ਦੀ ਨਾਲ ਹੀ ਜ਼ਰੂਰ ਬਣਦਾ ਹੋਊਗਾ ਇੱਕ ਐਂਟੀ ਇਮੀਗ੍ਰੇਸ਼ਨ ਵਾਲੇ ਇਨਸਾਨ ਦਾ ਅਕਸ ਤੇ ਨਾਲ ਹੀ ਇੱਕ ਬਹੁਤ ਹੀ ਕੱਟੜ ਤੇ ਕੁਝ ਹੱਦ ਤੱਕ ਕਹਿ ਸਕਦੇ ਆ ਰੇਸਿਸਟ ਗੋਰਾ, ਜਿਹਨੂੰ ਅਮਰੀਕਾ ਦੇ ਵਿੱਚ ਹੋਰ ਦੇਸ਼ਾਂ ਤੋਂ, ਸਪੈਸ਼ਲੀ ਬਰਾਊਨ ਸਕਿਨਡ ਲੋਕਾਂ ਵਾਲੇ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਤੋਂ ਸਖਤ ਨਫ਼ਰਤ ਆ। ਤੇ ਡੋਨਲਡ trump ਦੇ ਅਕਸਰ ਬਿਆਨ ਵੀ ਇਸੇ ਤਰ੍ਹਾਂ ਦੇ ਰਹਿੰਦੇ ਆ, ਜਿਹਦੇ ਵਿੱਚ ਉਹ ਇਸ ਤਰ੍ਹਾਂ ਦਾ ਕੁਝ ਕੰਮ ਕਰਦਾ ਦਿਖਾਈ ਦਿੰਦਾ ਕਿ ਅਮਰੀਕਾ ਦੇ ਵਿੱਚ ਘੱਟ ਤੋਂ ਘੱਟ ਲੋਕ ਏਸ਼ੀਆ ਤੋਂ, ਅਫਰੀਕਾ ਤੋਂ ਪਹੁੰਚ ਸਕਣ। ਹੁਣ ਇੱਕ ਹੋਰ ਨਵਾਂ ਕੰਮ ਜਿਹੜਾ ਡੋਨਲਡ trump ਨੇ ਕੀਤਾ ਵਾ, ਜਿਹਦੀ ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਆ, ਉਹ ਹੈ alligator alcatraz. ਹੁਣ alligator alcatraz ਹੈ ਕੀ ਆ? ਡੋਨਲਡ trump ਨੇ ਇੱਕ ਇਹੋ ਜਿਹੀ ਫੈਸਿਲਿਟੀ ਬਣਾਈ ਆ, ਇੱਕ ਇਹੋ ਜਿਹੀ ਬਿਲਡਿੰਗ ਬਣਾਈ ਆ, ਜਿੱਥੇ ਜਿਹੜੇ ਵੀ ਇਮੀਗ੍ਰੈਂਟਸ ਜਾਂ ਕਹਿ ਲਓ ਇਲੀਗਲ ਇਮੀਗ੍ਰੈਂਟਸ ਅਮਰੀਕਾ ਦੇ ਵਿੱਚ ਰਹਿ ਰਹੇ ਆ, ਤੇ ਜਦੋਂ ਉਹ ਫੜੇ ਜਾਣਗੇ ਆਈਸ ਦੁਆਰਾ, ਆਈਸ ਵਾਲੇ ਅੱਜਕੱਲ ਅਮਰੀਕਾ ਦੇ ਵਿੱਚ ਬਹੁਤ ਹੀ ਜ਼ਿਆਦਾ ਪਪੂਲਰ ਨੇ ਤੇ ਕੁਝ ਹਲਕਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਦਨਾਮ ਨੇ, ਇਮੀਗ੍ਰੇਸ਼ਨ ਐਂਡ ਕਸਟਮਸ ਇਨਫੋਰਸਮੈਂਟ, ਤਾਂ ਇਹਨਾਂ ਲੋਕਾਂ ਨੂੰ ਇਹਨਾਂ ਦੇ ਕੰਟਰੀ ਡਿਪੋਰਟ ਕਰਨ ਤੋਂ ਪਹਿਲਾਂ ਕਿੱਥੇ ਰੱਖਿਆ ਜਾਊਗਾ? ਇਸੇ alligator alcatraz ਦੇ ਵਿੱਚ। ਮੇਰੇ ਖਿਆਲ ਦੇ ਵਿੱਚ ਹਾਲੇ ਤੱਕ ਤੁਹਾਡੇ ਜ਼ਿਹਨ ਦੇ ਵਿੱਚ ਜਿਹੜੇ ਕੁਝ ਜਹਾਜ਼ ਪੰਜਾਬੀਆਂ ਦੇ ਤੇ ਹੋਰ ਇੰਡੀਅਨਸ ਦੇ ਭਰੇ ਹੋਏ ਅੰਮ੍ਰਿਤਸਰ ਉਤਰੇ ਆ ਤੇ ਇਹਨਾਂ ਸਾਰੇ ਲੋਕਾਂ ਨੂੰ ਪੈਰਾਂ ਦੇ ਵਿੱਚ ਤੇ ਹੱਥਾਂ ਦੇ ਵਿੱਚ ਜੰਜੀਰਾਂ ਪਾਈਆਂ ਗਈਆਂ, ਜਾਨਵਰਾਂ ਦੀ ਤਰ੍ਹਾਂ ਬੰਨਿਆ ਗਿਆ, ਉਹ ਤਸਵੀਰਾਂ ਹਾਲੇ ਵੀ ਤੁਹਾਡੇ ਜ਼ਿਹਨ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫਰੈਸ਼ ਹੋਣਗੀਆਂ। ਤੁਹਾਡੇ ਵਿੱਚੋਂ ਹੋ ਸਕਦਾ ਜ਼ਿਆਦਾਤਰ ਦੋਸਤ alcatraz ਦੇ ਬਾਰੇ 'ਚ ਜਾਣਦੇ ਹੋਣ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਮੈਂ ਥੋੜਾ ਜਿਹਾ ਪਹਿਲਾਂ ਦੱਸ ਦਿੰਦਾ। alcatraz ਇੱਕ ਟਾਈਮ ਦੇ ਉੱਪਰ ਅਮਰੀਕਾ ਦੀ ਸਭ ਤੋਂ ਜ਼ਿਆਦਾ ਬਦਨਾਮ ਜੇਲ੍ਹ ਰਹੀ ਆ। ਕੈਲੀਫੋਰਨੀਆ ਤੋਂ ਤਕਰੀਬਨ ਡੇਢ ਮੀਲ ਅੰਦਰ ਸਮੁੰਦਰ ਦੇ ਵਿੱਚ ਇੱਕ ਬਹੁਤ ਛੋਟਾ ਜਿਹਾ ਟਾਪੂ ਆ, ਜਿਹਨੂੰ ਅਠਾਰਾਂ ਸੌ ਪੰਜਾਹ ਦੇ ਨੇੜੇ ਤੇੜੇ ਸਭ ਤੋਂ ਪਹਿਲਾਂ ਉੱਥੇ ਇੱਕ ਲਾਈਟ ਹਾਊਸ ਬਣਾਇਆ ਗਿਆ ਤੇ ਫਿਰ ਅਮਰੀਕਾ ਦੀ ਫੌਜ ਦੇ ਲਈ ਉੱਥੇ ਇੱਕ ਕਿਲ੍ਹਾ ਬਣਾਇਆ ਗਿਆ। ਉੱਨੀ ਸੌ ਚੌਂਤੀ ਦੇ ਵਿੱਚ ਇਸੇ ਕਿਲ੍ਹੇ ਨੂੰ ਇੱਕ ਜੇਲ੍ਹ ਦਾ ਰੂਪ ਦੇ ਦਿੱਤਾ ਗਿਆ ਤੇ ਇੱਥੋਂ ਹੀ ਸ਼ੁਰੂਆਤ ਹੁੰਦੀ ਆ alcatraz ਦੀ ਤੇ ਇਹਦੇ ਬਦਨਾਮ itihas ਦੀ। alcatraz ਦੇ ਬਾਰੇ 'ਚ ਮਸ਼ਹੂਰ ਆ ਕਿ ਅੱਜ ਤੱਕ ਵੀ ਕੋਈ ਵੀ ਕੈਦੀ alcatraz ਤੋਂ ਜਿੰਦਾ ਬਚ ਕੇ ਨਹੀਂ ਭੱਜਿਆ। ਟੋਟਲ ਛੱਤੀ ਜਾਣਿਆਂ ਨੇ ਅਧਿਕਾਰਿਕ ਤੌਰ ਦੇ ਉੱਪਰ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਤੇਈਆਂ ਨੂੰ ਜਿਉਂਦਾ ਫੜ ਲਿਆ ਗਿਆ, ਛੇਆਂ ਨੂੰ ਗੋਲੀ ਮਾਰਤੀ ਗਈ ਤੇ ਨਾਲ ਹੀ ਉਹਨਾਂ ਦਾ ਕਤਲ ਕੀਤਾ ਗਿਆ। ਦੋ ਪਾਣੀ ਦੇ ਵਿੱਚ ਡੁੱਬ ਗਏ, ਬਾਕੀ ਬਚੇ ਪੰਜ। ਬਾਕੀ ਦੇ ਬਚੇ ਪੰਜਾਂ ਦਾ ਅੱਜ ਤੱਕ ਵੀ ਕੋਈ ਪਤਾ ਨਹੀਂ ਲੱਗਿਆ, ਪਰ ਕਿਉਂਕਿ ਇਹ ਪੰਜੇ ਬਾਅਦ ਦੇ ਵਿੱਚ ਅਮਰੀਕਾ ਦੇ ਵੀ ਕਿਸੇ ਸ਼ਹਿਰ ਦੇ ਵਿੱਚ ਕਦੇ ਵੀ ਦਿਖਾਈ ਨਹੀਂ ਦਿੱਤੇ, ਤਾਂ ਇਹਨਾਂ ਬਾਰੇ ਇਹੀ ਕਿਆਸਰਾਈ ਲੱਗਦੀ ਆ ਕਿ ਇਹ ਪੰਜ ਵੀ ਉਸੇ ਰਾਤ ਨੂੰ ਸਮੁੰਦਰ ਦੇ ਪਾਣੀਆਂ ਦੇ ਵਿੱਚ ਕਿਤੇ ਡੁੱਬ ਗਏ ਹੋਣੇ ਆ। ਤਾਂ ਇਸੇ ਕਰਕੇ alcatraz ਇੰਨਾ ਕੁ ਜ਼ਿਆਦਾ ਬਦਨਾਮ ਨਾਮ ਹੈ ਅਮਰੀਕਾ ਦੀ itihas ਦੇ ਵਿੱਚ। ਤੇ ਇਹੀ ਕਾਰਨ ਆ ਕਿ trump ਨੇ ਜਿਹੜੀ ਇਹ ਫੈਸਿਲਿਟੀ ਬਣਾਈ ਆ, ਹੁਣ ਤੁਸੀਂ ਇਹ ਨਾ ਬੋਲਿਓ ਕਿ ਮੈਂ ਫੈਸਿਲਿਟੀ ਕਿਉਂ ਕਿਹਾ, ਫੈਸਿਲਿਟੀ ਉੱਥੇ ਕਾਹਦੀ ਆ, ਐਕਚੁਅਲੀ ਇੰਗਲਿਸ਼ ਦਾ ਵਰਡ ਫੈਸਿਲਿਟੀ ਹੀ ਬੋਲਿਆ ਜਾਂਦਾ ਵਾ, ਤਾਂ ਉਹਦਾ ਨਾਮ ਰੱਖਿਆ ਗਿਆ alcatraz, ਕਿਉਂਕਿ ਇੱਥੋਂ ਬਚ ਕੇ ਨਿਕਲ ਜਾਣਾ ਬਿਲਕੁਲ ਅਸੰਭਵ ਆ। ਅਗਲੇ ਸ਼ਬਦ ਤੇ ਆਉਂਦੇ ਆ ਐਲੀਗੇਟਰਸ। ਹੁਣ ਐਲੀਗੇਟਰ ਕਿਉਂ ਕਿਹਾ ਜਾਂਦਾ? ਅਮਰੀਕਾ ਦਾ ਇੱਕ ਬਹੁਤ ਹੀ ਵੱਡਾ ਸੂਬਾ ਵਾ ਫਲੋਰੀਡਾ, ਡੋਨਲਡ trump ਖੁਦ ਵੀ ਉਸੇ ਸੂਬੇ ਤੋਂ ਬਿਲੋਂਗ ਕਰਦਾ। ਉਹਦੇ ਦੱਖਣੀ ਪਾਸੇ ਦੇ ਉੱਪਰ ਗਿਆਰਾਂ ਹਜ਼ਾਰ ਸਕੁਏਅਰ ਕਿਲੋਮੀਟਰ ਦਾ ਏਰੀਆ ਵਾ, ਜਿਹੜਾ ਪੂਰਾ ਦਾ ਪੂਰਾ ਇੱਕ ਤਰ੍ਹਾਂ ਨਾਲ ਦਲਦਲੀ ਆ ਤੇ ਉਸ ਦਲਦਲੀ ਏਰੀਏ ਦੇ ਵਿੱਚ ਰਹਿੰਦੇ ਆ ਸਿਰਫ ਮਗਰਮੱਛ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ। ਇਹਦੇ ਬਿਲਕੁਲ ਵਿਚਕਾਰ ਜਾ ਕੇ ਇਹ ਵਾਲੀ ਫੈਸਿਲਿਟੀ ਬਣਾਈ ਗਈ ਆ, ਤਾਂ ਇਸੇ ਕਰਕੇ ਇਸ ਬਿਲਡਿੰਗ ਦਾ ਨਾਮ ਰੱਖਿਆ ਗਿਆ alligator alcatraz. ਤੇ ਈਵਨ ਡੋਨਲਡ trump ਨੇ ਖੁਦ ਇੱਕ ਟਵੀਟ ਕੀਤਾ ਸੀ ਤੇ ਇਹਦੀ ਇੱਕ ਫੋਟੋ ਵੀ ਪਾਈ ਸੀ, ਜਿਹਦੇ ਵਿੱਚ ਬਹੁਤ ਸਾਰੇ ਮਗਰਮੱਛਾਂ ਦੀ ਫੋਟੋ ਆ ਤੇ ਉਹਨਾਂ ਸਾਰਿਆਂ ਨੇ ਟੋਪੀ ਕਿਹਦੀ ਲਈ ਹੋਈ ਆ? ਆਈਸ ਵਾਲਿਆਂ ਦੀ, ਜਿਹੜੇ ਵੈਸੇ ਹੀ ਇਮੀਗ੍ਰੈਂਟਸ ਦੇ ਵਿਚਕਾਰ ਬਹੁਤ ਹੀ ਜ਼ਿਆਦਾ ਬਦਨਾਮ ਨੇ। ਇਸ ਫੈਸਿਲਿਟੀ ਦੇ ਵਿੱਚ ਤਕਰੀਬਨ ਪੰਜ ਹਜ਼ਾਰ ਲੋਕਾਂ ਨੂੰ ਇੱਕ ਟਾਈਮ ਦੇ ਉੱਪਰ ਰੱਖਿਆ ਜਾ ਸਕਦਾ, ਉਹਨਾਂ ਨੂੰ ਉਹਨਾਂ ਦੇ ਕੰਟਰੀ ਵਾਪਸ ਭੇਜਣ ਤੋਂ ਪਹਿਲਾਂ। ਤੇ ਹਰ ਸਾਲ ਦਾ ਇਸ ਫੈਸਿਲਿਟੀ ਦੇ ਉੱਪਰ, ਇਹਦੇ ਰੱਖ ਰਖਾਓ ਦੇ ਉੱਪਰ, ਇਹਨੂੰ ਚੱਲਦੇ ਰਹਿਣ ਦੇ ਉੱਪਰ ਕਿੰਨਾ ਖਰਚ ਆਉਣਾ ਵਾ? ਚਾਰ ਸੌ ਪੰਜਾਹ ਮਿਲੀਅਨ ਡਾਲਰ ਦਾ। ਇੰਨਾ ਜ਼ਿਆਦਾ ਖਰਚ ਕਰੂਗੀ trump ਗਵਰਨਮੈਂਟ ਹਰੇਕ ਸਾਲ ਸਿਰਫ ਪੰਜ ਹਜ਼ਾਰ ਲੋਕਾਂ ਨੂੰ ਉਸ ਜਗ੍ਹਾ ਦੇ ਉੱਪਰ ਡਿਟੇਨ ਕਰਕੇ ਰੱਖਣ ਲਈ। ਤਾਂ ਕੋਈ ਵੀ ਸਿਆਣਾ ਬੰਦਾ ਹੋਵੇ, ਉਹਨੂੰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੈਕਟੀਕਲਿਟੀ, ਕੋਈ ਸਿਆਣਪ ਨਹੀਂ ਨਜ਼ਰ ਆਊਗੀ, ਪਰ ਕਿਉਂਕਿ ਲੋਕਾਂ ਦਾ ਮੂਡ ਇਸ ਤਰ੍ਹਾਂ ਦਾ ਕਰਨਾ ਵਾ, ਵੋਟ ਬੈਂਕ ਦੀ ਇਹ ਰਾਜਨੀਤੀ ਆ। ਤੇ trump ਸਾਹਿਬ ਹੁਣਾਂ ਨੇ ਜਦੋਂ ਤੋਂ ਉਹ ਇਸ ਵਾਰ ਵੋਟਾਂ 'ਚ ਜਿੱਤ ਕੇ ਆਏ ਆ, ਬਹੁਤ ਵਾਰ ਇਸ ਜਗ੍ਹਾ ਦਾ ਵਿਜ਼ਿਟ ਕੀਤਾ, ਧੜੱਲੇ ਨਾਲ ਆਪਣੀਆਂ ਫੋਟੋਆਂ, ਆਪਣੇ ਵੀਡੀਓਜ਼ ਉੱਥੋਂ ਅਪਲੋਡ ਕੀਤੇ ਆ। ਤੇ ਜਿਹੜਾ ਉਹਨਾਂ ਦਾ ਗੋਦੀ ਮੀਡੀਆ ਵਾ, ਫੌਕਸ ਚੈਨਲ ਵਾਲੇ, ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ trump ਨੂੰ alligator alcatraz ਦੇ ਨਾਮ ਦੇ ਨਾਲ ਜੋੜਨ ਲਈ। ਪਰ ਹੁਣ ਇੱਥੇ ਆ ਕੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਵਾਲੀ ਫੈਸਿਲਿਟੀ ਅਫੀਸ਼ੀਅਲ ਅਧਿਕਾਰਿਕ ਤੌਰ ਦੇ ਉੱਪਰ ਓਪਨ ਹੋ ਜਾਂਦੀ ਆ ਤੇ trump ਸਾਹਿਬ ਉਸ ਦਿਨ ਵੀ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦੇ ਆ। ਤਿੰਨ ਜੁਲਾਈ ਦਾ ਦਿਨ ਉਹ ਪਹਿਲਾ ਦਿਨ ਆ ਜਿਸ ਦਿਨ ਪਹਿਲੇ ਗਰੁੱਪ ਨੂੰ ਇਮੀਗ੍ਰੈਂਟਸ ਦੇ ਜਿਹੜੇ ਇਲੀਗਲ ਤੌਰ ਦੇ ਉੱਪਰ ਅਮਰੀਕਾ ਪਹੁੰਚੇ ਆ, ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਲਿਆਂਦਾ ਗਿਆ। ਹੁਣ ਤੱਕ trump ਸਾਹਿਬ ਦੇ ਲਈ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇਸ ਤੋਂ ਬਾਅਦ ਹੁੰਦਾ ਕੁਝ ਇਹੋ ਜਿਹਾ ਜਿਹੜਾ ਸ਼ਾਇਦ trump ਹੋਣਾਂ ਨੇ ਸੋਚਿਆ ਨਹੀਂ ਹੋਣਾ। ਬਹੁਤ ਭਾਰੀ ਗਿਣਤੀ ਦੇ ਵਿੱਚ ਪ੍ਰੋਟੈਸਟ ਹੋਣੇ ਸ਼ੁਰੂ ਹੁੰਦੇ ਆ। ਪ੍ਰੋਟੈਸਟ ਕਰਨ ਵਾਲਿਆਂ ਨੇ ਇੱਕ ਤਾਂ ਵੈਸੇ ਇਨਸਾਨੀਅਤ ਦੇ ਨਾਤੇ ਇਹ ਜਿਹੜੀ ਫੈਸਿਲਿਟੀ, ਇਹ ਜਿਹੜੀ ਬਿਲਡਿੰਗ ਬਣਾਈ ਹੋਈ ਆ ਬਿਲਕੁਲ ਦਲਦਲ ਦੇ ਵਿੱਚ ਗਿਆਰਾਂ ਹਜ਼ਾਰ ਸਕੁਏਅਰ ਕਿਲੋਮੀਟਰ ਦੇ ਅੰਦਰ, ਜਿਹਦੇ ਆਸੇ-ਪਾਸੇ ਹਰ ਚੱਪੇ-ਚੱਪੇ ਦੇ ਉੱਪਰ ਖੂੰਖਾਰ ਤੇ ਭੁੱਖੇ ਮਗਰਮੱਛ ਫਿਰਦੇ ਨੇ। ਇੱਕ ਤਾਂ ਇਸ ਚੀਜ਼ ਦਾ ਬਹੁਤ ਜ਼ਿਆਦਾ ਰੌਲਾ ਪੈ ਗਿਆ। ਦੂਸਰੀ ਚੀਜ਼ ਇਹਦੇ ਵਿੱਚ ਇਹ ਹੁੰਦੀ ਆ ਕਿ ਜਿਹੜੀ ਇਹ ਜਗ੍ਹਾ ਵਾ, ਇਹ ਪੂਰਾ ਦਾ ਪੂਰਾ ਗਿਆਰਾਂ ਹਜ਼ਾਰ ਸਕੁਏਅਰ ਕਿਲੋਮੀਟਰ ਦਾ ਇੱਕ ਤਰ੍ਹਾਂ ਨਾਲ ਜੰਗਲ ਆ ਜਾਂ ਏਰੀਆ ਵਾ, ਇਹ ਅਮਰੀਕਨ ਗਵਰਨਮੈਂਟ ਦਾ ਇਨਵਾਇਰਮੈਂਟਲ ਪੱਖ ਤੋਂ ਇੱਕ ਪ੍ਰੋਟੈਕਟਡ ਏਰੀਆ ਵਾ। ਮਤਲਬ ਕਿ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਮਗਰਮੱਛ ਆ, ਉਹਨਾਂ ਦੀਆਂ ਜਿਹੜੀਆਂ ਪ੍ਰਜਾਤੀਆਂ ਨੇ ਉਹ ਬਿਲਕੁਲ ਇੰਡੇਂਜਰਡ ਸਪੀਸੀਜ਼ ਨੇ, ਮਤਲਬ ਕਿ ਉਹ ਆਪਣੇ ਖਾਤਮੇ ਦੀ ਕਗਾਰ ਦੇ ਉੱਪਰ ਆ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੰਸਟਰਕਸ਼ਨ ਨਹੀਂ ਹੋ ਸਕਦੀ। ਤਾਂ ਦੂਸਰਾ ਮੁੱਦਾ ਇਹ ਉੱਠਣ ਲੱਗ ਗਿਆ। ਤੀਸਰਾ ਮੁੱਦਾ ਤੀਸਰਾ ਮੁੱਦਾ ਉੱਠਦਾ ਵਾ, ਹੁਣ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ ਬਹੁਤ ਸਾਰੇ ਲਾਸੂਟ ਇਸ ਕੰਸਟਰਕਸ਼ਨ ਦੇ ਤੇ ਇਸ ਫੈਸਿਲਿਟੀ ਦੇ ਅਗੇਂਸਟ ਦਾਖਲ ਹੁੰਦੇ ਆ ਤੇ ਉਹਨਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਜਿਹੜੀ ਜ਼ਮੀਨ ਆ, ਜ਼ਮੀਨ ਸਰਕਾਰ ਦੀ ਆ, ਉਹਦੇ ਉੱਪਰ ਸਰਕਾਰ ਕੋਈ ਕੰਸਟਰਕਸ਼ਨ ਕਰਦੀ ਆ ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਸਾਰੇ ਪ੍ਰੋਪਰ ਚੈੱਕਸ ਕਰਨੇ ਪੈਣਗੇ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚੋਂ ਦੀ ਲੰਘਣਾ ਪਊਗਾ, ਜਿਨ੍ਹਾਂ ਦੇ ਵਿੱਚੋਂ ਫੇਰ ਇੱਕ ਵਾਰੀ ਆ ਉਹੀ ਇਨਵਾਇਰਨਮੈਂਟ ਦਾ ਇਸ਼ੂ।
ਪਰ ਬਹੁਤ ਸਾਰੇ ਲੋਕਾਂ ਨੇ ਇਹ ਦੇਖਿਆ ਕਿ ਇਹਨਾਂ ਸਾਰਿਆਂ ਨੂੰ ਪਰੇ ਕਰਕੇ, ਖੁੱਡੇ ਲਾਈਨ ਲਾ ਕੇ, ਇਨਡਾਇਰੈਕਟਲੀ, ਮਤਲਬ ਸ਼ਾਰਟਕਟ ਲੱਭੇ ਗਏ, ਲੂਪ ਹੋਲ ਲੱਭੇ ਗਏ ਇਸ ਫੈਸਿਲਿਟੀ ਨੂੰ ਬਣਾਉਣ ਦੇ ਲਈ। ਹੁਣ ਉਹ ਅਮਰੀਕਾ ਵਾ, ਉਹ ਇੰਡੀਆ ਤਾਂ ਹੈ ਨਹੀਂ, ਤਾਂ ਉੱਥੇ ਉਹਦੇ ਉੱਪਰ ਇਸੇ ਤਰ੍ਹਾਂ ਹੀ ਐਕਸ਼ਨ ਹੁੰਦੇ ਆ। ਤਾਂ ਜਦੋਂ ਅਮਰੀਕਾ ਦੇ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਪ੍ਰੋਟੈਸਟ ਸ਼ੁਰੂ ਹੁੰਦਾ, ਜਿਉਂ-ਜਿਉਂ ਇਹਦੀ ਓਪਨ ਹੋਣ ਦੀ ਡੇਟ ਨੇੜੇ ਆਉਂਦੀ ਆ, ਤਾਂ ਇੱਕ ਪਾਸੇ trump ਐਡਮਿਨਿਸਟ੍ਰੇਸ਼ਨ, trump ਸਾਹਿਬ ਖੁਦ ਤੇ ਉਹਨਾਂ ਦਾ ਆਪਣਾ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ, ਜਿਹਦੇ ਅਫਸਰ ਹੁਣ ਤੱਕ ਬੜੀ ਬੇਸ਼ਰਮੀ ਦੇ ਨਾਲ ਉੱਥੇ ਜਾ ਜਾ ਕੇ ਧੜੱਲੇ ਦੇ ਨਾਲ ਆਪਣੀਆਂ ਫੋਟੋਆਂ ਤੇ ਆਪਣੇ ਵੀਡੀਓ ਅਪਲੋਡ ਕਰ ਰਹੇ ਸੀ, ਹੁਣ ਉਹ ਕੀ ਕਰਦੇ ਆ? ਹੁਣ ਉਹ ਉਹੀ ਚੀਜ਼ ਕਰਦੇ ਆ ਜਿਹਦੇ ਲਈ trump ਸਾਹਿਬ ਹਮੇਸ਼ਾ ਤੋਂ ਮਸ਼ਹੂਰ ਰਹੇ ਆ, ਚਾਹੇ ਉਹ ਚਾਈਨਾ ਦੇ ਨਾਲ ਟ੍ਰੇਡ ਵਾਰ ਹੋਵੇ, ਚਾਹੇ ਕੈਨੇਡਾ ਨਾਲ ਹੋਵੇ, ਚਾਹੇ ਮੈਕਸੀਕੋ ਨਾਲ ਹੋਵੇ, ਯੂਰਪ ਨਾਲ ਹੋਵੇ ਤੇ ਚਾਹੇ ਈਰਾਨ ਤੇ ਇਜ਼ਰਾਈਲ ਦੀ ਲੜਾਈ ਹੋਵੇ। ਉਹੀ ਲੜਾਈ ਜਿਹਦੇ ਵਿੱਚ ਇੱਕ ਟਾਈਮ ਦੇ ਉੱਪਰ trump ਸਾਹਿਬ ਇਹ ਕਹਿੰਦੇ ਆ ਕਿ ਮੈਂ ਈਰਾਨ ਨੂੰ ਇਹ ਕਰ ਦੂੰਗਾ ਤੇ ਇਹ ਕਰ ਦੂੰਗਾ, ਤੇ ਫਾਈਨਲੀ ਜਦੋਂ ਇੱਕ ਰਾਤ ਦੇ ਵਿੱਚ ਹੀ ਈਰਾਨ ਦੀਆਂ ਮਿਜ਼ਾਈਲਾਂ ਇਜ਼ਰਾਈਲ ਦੇ ਇੱਕ ਬਹੁਤ ਹੀ ਵੱਡੇ ਤੇ ਮਸ਼ਹੂਰ ਸ਼ਹਿਰ ਹਾਈਫਾ ਨੂੰ ਬਹੁਤ ਹੱਦ ਤੱਕ ਨੁਕਸਾਨ ਪਹੁੰਚਾਉਂਦੀਆਂ ਨੇ, ਤਾਂ ਉਸ ਤੋਂ ਸਿਰਫ ਕੁਝ ਘੰਟੇ ਬਾਅਦ ਹੀ trump ਸਾਹਿਬ ਸੀਜ਼ ਫਾਇਰ ਸੀਜ਼ ਫਾਇਰ ਚਲਾਉਣਾ ਸ਼ੁਰੂ ਕਰ ਦਿੰਦੇ ਆ। ਬਿਲਕੁਲ ਉਹੀ ਚੀਜ਼ ਉਹ ਇਸ ਵਾਰ ਕਰਦੇ ਆ। ਜਦੋਂ ਪਤਾ ਲੱਗਦਾ ਕਿ ਗੇਮ ਪੁੱਠੀ ਪੈ ਗਈ, ਤਾਂ trump ਸਾਹਿਬ ਕੀ ਕਰਦੇ ਆ? ਇਸ ਪੂਰੀ ਚੀਜ਼ ਤੋਂ, ਇਸ ਪੂਰੀ ਫੈਸਿਲਿਟੀ ਤੋਂ ਆਪਣਾ ਪੱਲਾ ਝਾੜ ਲੈਂਦੇ ਆ ਤੇ ਨਾਲ ਦੀ ਨਾਲ ਹੀ ਝਾੜ ਲੈਂਦੇ ਆ ਉਹਨਾਂ ਦੇ ਸਾਰੇ ਦੇ ਸਾਰੇ ਅਧਿਕਾਰੀ, ਸਪੈਸ਼ਲੀ ਹੋਮਲੈਂਡ ਸਿਕਿਉਰਿਟੀ ਵਾਲੇ। ਤੇ ਇੱਥੇ ਆ ਕੇ ਉਹ ਆਪਣੀ ਇੱਕ ਅਧਿਕਾਰਿਤ ਸਟੇਟਮੈਂਟ ਦਿੰਦੇ ਆ ਤੇ ਇੱਕ ਬੰਦੇ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਜਾਂਦਾ। ਉਹ ਬੰਦਾ ਕੌਣ ਆ? ਉਸੇ ਸਟੇਟ ਦਾ ਅਧਿਕਾਰੀ ਜਿੱਥੇ ਇਹ ਸਾਰੀ ਫੈਸਿਲਿਟੀ ਬਣੀ ਆ, ਫਲੋਰੀਡਾ ਦਾ ਗਵਰਨਰ ਰੌਨ ਡਿਸਾਂਟਿਸ। ਆਪਣੀ ਇਸ ਸਟੇਟਮੈਂਟ ਦੇ ਵਿੱਚ ਡੀ ਐਚ ਐਸ ਵਾਲੇ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਉਹ ਕੀ ਲਿਖਦੇ ਆ, ਇਹ ਬਹੁਤ ਇੰਟਰਸਟਿੰਗ ਆ ਪੜ੍ਹਨਾ। ਤੁਹਾਡੇ ਸਾਹਮਣੇ ਮੈਂ ਸਕਰੀਨ ਦੇ ਉੱਪਰ ਚਲਾ ਰਿਹਾ, ਤੁਸੀਂ ਵੀ ਪੜ੍ਹ ਕੇ ਦੇਖੋ। ਇੱਥੇ ਡੀ ਐਚ ਐਸ ਵਾਲਿਆਂ ਨੇ ਸਿੱਧਾ ਸਿੱਧਾ ਸਾਰਾ ਦਾ ਸਾਰਾ ਜਿਹੜਾ ਨਜ਼ਲਾ ਸੀਗਾ ਉਹ ਫਲੋਰੀਡਾ ਦੇ ਗਵਰਨਰ ਰੌਨ ਡੀਸੈਂਟਿਸ ਦੇ ਉੱਪਰ ਸਿੱਟਤਾ। ਉਹਨਾਂ ਨੇ ਕਿਹਾ ਜਿਹੜੀ ਜ਼ਮੀਨ ਆ ਉਹ ਸਟੇਟ ਦੀ ਆ, ਜਿਹੜੇ ਫੰਡ ਨੇ ਉਹ ਸਟੇਟ ਦੇ ਆ, ਤੇ ਇਹ ਸਾਰਾ ਕੁਝ ਬਣ ਕਿਵੇਂ ਰਿਹਾ ਵਾ? ਸਟੇਟ ਐਮਰਜੈਂਸੀ ਅਥਾਰਟੀ ਦੇ ਅੰਡਰ ਤੇ ਉਹਨਾਂ ਦੇ ਕਹਿਣ ਦੇ ਉੱਪਰ। ਮਤਲਬ ਪੂਰੀ ਤਰ੍ਹਾਂ ਦੇ ਨਾਲ ਆਪਣੇ ਹੱਥ ਖੜੇ ਕਰ ਲਏ ਤੇ ਉੱਥੋਂ ਭੱਜ ਗਏ। ਤੇ ਇਸ ਤੋਂ ਇਲਾਵਾ ਹੁਣ ਇੱਕ ਹੋਰ ਚੀਜ਼ ਨਿਕਲ ਕੇ ਆ ਰਹੀ ਆ, ਕਿਉਂਕਿ ਤਿੰਨ ਜੁਲਾਈ ਤੋਂ ਬਹੁਤ ਸਾਰੇ ਲੋਕ ਇੱਥੇ ਆ ਕੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੇ ਰਹਿਣਾ ਸ਼ੁਰੂ ਕਰਤਾ। ਤਾਂ ਹੁਣ ਇਹ ਪਤਾ ਲੱਗ ਰਿਹਾ ਕਿ ਜਿਹੜੀਆਂ ਇੱਥੇ ਰਹਿਣ ਦੀਆਂ ਕੰਡੀਸ਼ਨਸ ਨੇ ਉਹ ਬਹੁਤ ਹੀ ਜ਼ਿਆਦਾ ਬੁਰੀਆਂ ਨੇ। ਟੈਂਪਰੇਚਰ ਤਕਰੀਬਨ ਚਾਲੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਆ। ਨਾਲ ਦੀ ਨਾਲ ਹੀ ਕਿਉਂਕਿ ਸਾਰਾ ਦਲਦਲੀ ਏਰੀਆ ਵਾ, ਤਾਂ ਜਿਹੜੀ ਹਿਊਮਿਡਿਟੀ ਆ ਉਹ ਬਹੁਤ ਹੀ ਜ਼ਿਆਦਾ ਆ। ਤਾਂ ਹੁਣ ਇਸ ਚੀਜ਼ ਦੇ ਵੀ ਰੌਲੇ ਪੈਣੇ ਸਟਾਰਟ ਹੋ ਚੁੱਕੇ ਆ। ਤਾਂ ਇਹ ਸੀਗੀ ਜੀ ਕਹਾਣੀ trump ਸਾਹਿਬ ਹੋਣਾ ਦੇ ਇੱਕ ਹੋਰ ਸੁਪਨੇ ਦੀ, ਮੁੰਗੇਰੀ ਲਾਲ ਕੇ ਹੁਸੀਨ ਸੁਪਨੇ, ਤੇ ਇਸ ਵਾਰ ਸੁਪਨਾ ਹੈਗਾ alligator alcatraz ਦਾ।